ਸਾਗ ਨੂੰ ਲੈ ਕੇ ਵੀ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਵਿਚਾਰਧਾਰਾਵਾਂ ਹੁੰਦੀਆਂ ਰਹਿੰਦੀਆਂ ਨੇ, ਮੈਂ ਖਾਧਾ ਹੋਊਗਾ।
ਭਾਜੀ ਸਾਗ ਤਾਂ ਸਾਡੇ ਘਰ ਦੀ ਮੇਨ ਖੁਰਾਕ ਹੈ, ਸਾਗ ਤਾਂ ਜ਼ਰੂਰੀ ਖਾਣਾ ਚਾਹੀਦਾ ਵਾ। ਤੁਸੀਂ ਕਹਿੰਦੇ ਦੇਸੀ ਘਿਓ ਮਾੜਾ, ਮੈਂ ਕਹਿੰਦਾ ਦੇਸੀ ਘਿਓ ਸਭ ਤੋਂ ਵਧੀਆ। ਮੈਂ ਕਹਿੰਦਾ ਬੰਦਾ ਡਾਲਡੇ ਰਿਫਾਈਨਡ ਬੰਦ ਕਰਕੇ ਦੇਸੀ ਘਿਓ ਤੇ ਆ ਜਾਵੇ, ਘੱਟ ਪਾ ਲਵੇ, ਕੋਈ ਦਿੱਕਤ ਨਹੀਂ ਜੇ ਮਹਿੰਗਾ ਲੱਗਦਾ। ਮੱਖਣੀ ਬਹੁਤ ਵਧੀਆ ਚੀਜ਼ ਹੈ।
ਹੂੰ।
ਤੁਹਾਨੂੰ ਪਤਾ ਵਾ ਜਿਹੜਾ ਦੇਸੀ ਘਿਓ ਹੈ, ਕੁਦਰਤੀ ਸਾਇੰਸ ਕਹਿੰਦੀ ਉਹ ਚ ਮੋਟਾਪੇ ਘਟਾਉਣ ਦੇ ਤੱਤਵ ਨੇ। ਉਹਦੇ ਵਿੱਚ ਪੋਲੀ ਅਨਸੈਚੂਰੇਟਡ ਫੈਟੀ ਐਸਿਡਸ ਨਾ ਹੋ ਕਰਕੇ ਨਾਰਮਲ ਫੈਟੀ ਫੈਟੀ ਐਸਿਡਸ ਨੇ ਜਿਹੜੇ ਇਮੀਡੀਏਟਲੀ ਐਸਿਮੀਲੇਟ ਹੁੰਦੇ ਨੇ।
ਪਰ ਸਰ ਹੁਣ ਮੈਂ ਤੁਹਾਡੇ ਇਹੀ ਸਵਾਲ ਤੇ ਆਉਣਾ, ਤੁਸੀਂ ਇੱਕ ਗੱਲ ਕਹੀ ਕਿ ਹੁਣ ਮੈਂ ਮੱਖਣੀ ਦੀ ਗੱਲ ਕਰ, ਹਾਂ
ਤੁਸੀਂ ਸਾਗ 'ਚ ਮੱਖਣੀ ਦੀ ਗੱਲ ਹੀ ਕਰ ਰਹੇ ਹੋ ਨਾ ਕਿ ਮੱਖਣ ਪਾ ਕੇ ਬੰਦਾ ਗੁਨਾਹ ਕਰਦਾ ਪਿਆ ਵਾ, ਕੋਈ ਗੁਨਾਹ ਨਹੀਂ ਹੈਗਾ ਭਾਜੀ, ਉਹ ਕੋਈ ਗੁਨਾਹ ਨਹੀਂ ਹੈਗਾ ਸਰ।
ਉਹ ਕੋਈ ਗੁਨਾਹ ਨਹੀਂ, ਪਰ ਲੋਕਾਂ ਨੂੰ ਇਹ ਕਿਉਂ ਸਮਝਾਇਆ ਗਿਆ ਅੱਜ ਤੋਂ ਦਸ ਸਾਲ ਪਹਿਲਾਂ ਕਿ ਤੁਸੀਂ ਦੇਸੀ ਘਿਓ ਛੱਡ ਦਿਓ, ਰਿਫਾਈਂਡ ਤੇ ਆ ਜਾਓ?
ਉਹ
ਹਾਂ।
ਸਰਦੀਆਂ ਦੇ ਵਿੱਚ ਹਾਰਟ ਸੈਂਟਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਰਸ਼ ਹੁੰਦਾ ਹੈ, ਪੇਟ ਦੇ ਹਸਪਤਾਲਾਂ 'ਚ ਸਭ ਤੋਂ ਜ਼ਿਆਦਾ ਰਸ਼ ਹੁੰਦਾ ਹੈ।
ਹੂੰ।
ਕਦੀ ਨੋਟਿਸ ਕਰਿਓ, ਕਦੀ ਜਾ ਕੇ ਦੇਖੋ, ਸਾਡੇ ਲੁਧਿਆਣਾ ਹੀ ਹਸਪਤਾਲ ਭਰਿਆ ਰਹਿੰਦਾ ਸਰਦੀਆਂ 'ਚ, ਕਿਉਂਕਿ ਹਾਰਟ ਦੇ ਪਟਾਕੇ ਵੱਜਦੇ ਠਾ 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 ਕਰਕੇ।
ਹੂੰ।
ਆਯੁਰਵੇਦ 'ਚ ਪੰਜ ਹਜ਼ਾਰ ਸਾਲ ਪਹਿਲਾਂ ਤੋਂ ਲਿਖਿਆ ਕਿ ਕਫ ਦਾ ਸੰਚਰੇ ਹੁੰਦਾ, ਮਤਲਬ ਕਫ ਸਰੀਰ 'ਚ ਇਕੱਠਾ ਹੁੰਦਾ, ਮਤਲਬ ਕਿ ਸਰੀਰ ਦੇ ਵਿੱਚ ਫੈਟ ਸੈਲਸ ਵੱਧਦੇ ਨੇ, ਹਾਰਟ ਦੀ ਬਲੋਕੇਜਸ ਬਣਨ ਦੇ ਚਾਂਸਸ ਵੱਧਦੇ ਨੇ।
ਹੂੰ।
ਦੂਜੀ ਗੱਲ ਆਪਾਂ ਪ੍ਰੈਕਟੀਕਲੀ ਵੀ ਸੋਚੀਏ, ਸਰਦੀਆਂ ਦੇ ਵਿੱਚ ਸਾਡਾ ਜਿਹੜਾ ਤੇਜ਼ ਚੱਲਣ ਦੀ ਪ੍ਰੈਵਲੈਂਸ ਹੈ ਜਾਂ ਸਾਡਾ ਤੇਜ਼ ਤੇਜ਼ ਕੰਮ ਕਰਨ ਦੀ ਪ੍ਰੈਵਲੈਂਸ ਉਹ ਘੱਟ ਜਾਂਦੀ ਹੈ, ਕਿਉਂਕਿ ਠੰਡ ਹੁੰਦੀ ਹੈ, ਅਸੀਂ ਅਸੀਂ ਠੁੱਠਰਨ ਦੇ ਮਾਰੇ ਰਜਾਈਆਂ 'ਚ ਹੀ ਵੜੇ ਰਹਿੰਦੇ ਹਾਂ, ਨਿੱਘੇ ਹੋਏ ਰਹਿੰਦੇ ਹਾਂ, ਕੋਜ਼ੀ ਹੋਏ ਰਹਿੰਦੇ ਹਾਂ।
ਹੂੰ। ਰਜਾਈਆਂ 'ਚ ਬੜੇ ਰਹਿੰਦੇ ਆ।
ਪਸੀਨਾ ਕਿੰਨੇ ਕਿੰਨੇ ਦਿਨ ਨਹੀਂ ਨਿਕਲਦਾ, ਪਸੀਨਾ ਦੇਖਣ ਨੂੰ ਤਰਸ ਜਾਂਦੇ ਹਾਂ।
ਹੂੰ।
ਖਾ ਲਿਆ ਤੇ ਪਚਾਣ ਲਈ ਪਸੀਨਾ ਤਾਂ ਵਹਾਇਆ ਨਹੀਂ, ਉਹ ਕੀ ਬਣੂਗਾ? ਕੋਲੇਸਟ੍ਰੋਲ। ਕੋਲੇਸਟ੍ਰੋਲ ਵੱਧ ਗਿਆ ਤੇ ਕੀ ਹੋ ਗਿਆ?
ਹਾਂ ਹਾਂ।
ਸਾਹ ਚੜਨਾ, ਘੁੱਟਣ ਮਹਿਸੂਸ ਹੋਣਾ, ਬੰਦ ਕਮਰੇ ਦੇ ਦਮ ਭਰਨਾ, ਪੌੜੀਆਂ ਚੜ੍ਹਨ ਦੇ ਉੱਪਰ ਘੁੱਟਣ ਮਹਿਸੂਸ ਹੋਣੀ, ਛਾਤੀ 'ਚ ਦਰਦ ਹੋਣੇ, ਕੀ ਬਣਨਾ ਇਹਨਾਂ 'ਚ?
ਹੂੰ।
ਪਟਾਕੇ। ਤਿੰਨ ਟੈਸਟ ਕਾਮਨਲੀ ਸਾਰਿਆਂ ਨੂੰ ਸਰਦੀਆਂ 'ਚ ਕਰਾਉਣੇ ਚਾਹੀਦੇ ਨੇ, ਈ ਸੀ ਜੀ, ਈਕੋ, ਟੀ ਐਮ ਟੀ, ਚੌਥੇ ਨੰਬਰ ਤੇ ਇੱਕ ਬਲੱਡ ਟੈਸਟ ਆ ਜਿਹਨੂੰ ਅਸੀਂ ਸੀ ਪੀ ਕੇ ਐਮ ਬੀ ਕਹਿੰਦੇ ਆ। ਇਹ ਚਾਰ ਟੈਸਟ ਕਰਾ ਲਓ ਯਾਰੋ, ਜੇ ਨਾਰਮਲ ਨੇ ਤੇ ਜਵਾਨੀਆਂ ਮਾਣੋ ਯਾਰੋ।
ਅੱਛਾ, ਜਿਵੇਂ ਉਹ ਕਹਿੰਦੇ ਨੇ ਕਿ ਯਾਰ ਨਹੀਂ ਪੁਸ਼ ਕਰ ਤੂੰ ਆਪਣੇ ਸਟੈਮਿਨਾ ਨੂੰ ਪੁਸ਼ ਕਰ ਤੂੰ ਆਪਣੇ।
ਉਹ ਭਾਜੀ ਪੁਸ਼ ਕਰਨ ਲਈ ਉਮਰ ਵੀ ਤਾਂ ਦੇਖੋ, ਜੇ ਉਹਦੀ ਉਮਰ ਚਾਲੀ ਸਾਲ ਹੈ, ਸ਼ੂਗਰ ਦਾ ਮਰੀਜ਼ ਹੈ, ਬੀਪੀ ਦਾ ਮਰੀਜ਼ ਹੈ, ਗੈਸ ਦਾ ਮਰੀਜ਼ ਹੈ, ਫੈਟੀ ਲੀਵਰ ਦਾ ਮਰੀਜ਼ ਹੈ, ਉਹ ਕੋਲੇਸਟ੍ਰੋਲ ਦਾ ਮਰੀਜ਼ ਵੀ ਤਾਂ ਹੋਊਗਾ ਨਾ, ਉਹਦੇ ਓਟੀਪੀਟੀ ਵੀ ਤਾਂ ਵਧੇ ਹੋਣਗੇ।
ਹੂੰ।
ਉਹਨੂੰ ਤੁਸੀਂ ਕਹੋਗੇ ਪੁਸ਼ ਕਰਨ ਨੂੰ, ਉਹ ਦੁਨੀਆ 'ਚ ਪੁਸ਼ ਹੋ ਜਾਊਗਾ ਭਾਜੀ।
ਬਵਾਸੀਰ ਤਾਂ ਮੈਂ ਕਹਿੰਦਾ ਦਸ ਦੇ ਵਿੱਚੋਂ ਛੇ ਤੋਂ ਸੱਤ ਦੇ ਬੰਦਿਆਂ ਨੂੰ ਹੋਊਗੀ। ਇਹ ਇਹ ਬੜੇ ਦਰਬਦਰ ਧੱਕੇ ਖਾਂਦੇ ਨੇ ਕੀ ਤੋਂ ਜੇ ਤੁਹਾਡੇ ਵੱਲ ਵੇਖਦੇ ਆ।
ਬਵਾਸੀਰ ਦਾ ਸਭ ਤੋਂ ਵੱਡਾ ਕਾਰਨ ਹੈਗਾ ਭਾਜੀ ਕਬਜ਼।
ਹੂੰ।
ਤੁਸੀਂ ਕਬਜ਼ ਲਈ ਭਾਜੀ ਦੁੱਧ 'ਚ ਦੇਸੀ ਘਿਓ ਪਾ ਕੇ ਪੀ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ। ਤੁਸੀਂ ਐਰੰਡ ਦਾ ਤੇਲ ਰਾਤ ਨੂੰ ਸੌਣ ਲੱਗੇ ਪੀ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ। ਗੁਲਕੰਦ ਬਾਜ਼ਾਰੋਂ ਮਿਲਦੀ ਹੈ, ਗੁਲਕੰਦ ਦੇ ਇੱਕ ਚਮਚ ਰਾਤ ਨੂੰ ਸੌਣ ਲੱਗੇ ਖਾ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ।
ਹੂੰ।
ਤੁਸੀਂ ਤ੍ਰਿਫਲਾ ਚੂਰਨ ਬਾਜ਼ਾਰੋਂ ਲੈ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ। ਛੱਤੀ ਸੌ ਵਿਕਲਪ ਹੈ ਭਾਜੀ, ਕੁਛ ਵੀ ਨਾ ਖਾਓ, ਪਪੀਤਾ ਤੇ ਅਮਰੂਦ ਦੀ ਇੱਕ ਪਲੇਟ ਰਾਤ ਭਰ ਕੇ ਖਾ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ। ਸਵੇਰੇ ਉੱਠ ਕੇ ਦੋ ਗਲਾਸ ਗਰਮ ਪਾਣੀ ਪੀ ਕੇ ਟਹਿਲ ਲਓ ਤਾਂ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ। ਕਿੱਥੇ ਲਿਖਿਆ ਜੀ ਕਿ ਦਵਾਈਆਂ ਨਾਲ ਹੀ ਕਬਜ਼ ਦੂਰ ਹੁੰਦੀ ਹੈ?
ਇਹ ਕੁਦਰਤੀ ਪਰਹੇਜ਼, ਦਾਦੀ ਮਾਂ ਦਾ ਨੁਸਖੇ ਸਾਰੀ ਦੁਨੀਆ ਭੁੱਲ ਗਈ। ਅੱਜ ਕੱਲ ਤਾਂ ਕਮਰਸ਼ੀਅਲਾਈਜੇਸ਼ਨ ਆ, ਮੈਂ ਆਹ ਚੂਰਨ ਲਊ, ਉਹ ਚੂਰਨ ਲਊ, ਫਲਾਣੇ ਡਾਕਟਰ ਨੂੰ ਧਮਕਾ। ਉਹ ਯਾਰ, ਕਿਹੜਾ ਚੂਰਨ, ਕਿਹੜੇ ਡਾਕਟਰ ਨੇ ਕੋਈ ਮਾਰਸ ਤੋਂ ਜਾਂ ਚੰਦਰਮਾ ਤੋਂ ਜੜੀ ਬੂਟੀ ਤੋੜ ਕੇ ਲਿਆ ਕੇ ਥੋੜ੍ਹਾ ਨਾ ਬਣਾਇਆ। ਸਭ ਕੁਝ ਤਾਂ ਮਿਲਦਾ ਵਾ ਬਾਜ਼ਾਰ 'ਚ, ਲਓ ਤੁਸੀਂ ਖਾ ਲਓ ਉਹਨੂੰ। ਪਹਿਲਾਂ ਲਾਈਟ ਚੀਜ਼ਾਂ ਦਾ ਖਾਓ ਨਾ ਯਾਰ, ਤੁਸੀਂ ਕਿਉਂ ਇੱਕੋ ਦਮ ਤੇਜ਼ ਚੀਜ਼ਾਂ ਦੇ ਉੱਪਰ ਚੱਲ ਜਾਂਦੇ ਹੋ? ਪੜ੍ਹਾਈਆਂ ਕੀਤੀਆਂ, ਡਿਗਰੀਆਂ ਕੀਤੀਆਂ, ਧੱਕੇ ਖਾਦੇ, ਤਜਰਬੇ ਕੀਤੇ, ਲੋਕਾਂ ਨੂੰ ਮੂਰਖ ਹੋਣ ਤੋਂ ਬਚਾਉਣਾ ਚਾਹੁੰਦੇ ਆ। ਕੀ ਗੁਨਾਹ ਕਰਦੇ ਆ ਦੱਸੋ? ਮੈਂ ਇਕੱਲਾ ਬੰਦਾ ਹੋਊਂਗਾ ਜਿਹੜਾ ਦੇਸੀ ਡਾਕਟਰ ਹੋਣ ਦੇ ਬਾਵਜੂਦ ਕਹਿੰਦਾ ਕਿ ਅੰਗਰੇਜ਼ੀ ਦਵਾਈ ਤੇ ਦੇਸੀ ਦਵਾਈ ਦਾ ਮਿਕਸਚਰ ਕਰਕੇ ਸ਼ੂਗਰ ਦੇ ਮਰੀਜ਼ ਖਾਣ, ਹਾਰਟ ਦੀ ਬਲੌਕੇਜ ਵਾਲੇ ਮਰੀਜ਼ ਅੰਗਰੇਜ਼ੀ ਦਵਾਈ ਵੀ ਖਾਣ ਤੇ ਦੇਸੀ ਦਵਾਈ ਵੀ ਖਾਣ, ਤੇ ਜੋੜਾਂ ਦੇ ਦਰਦ ਨੇ ਦੇਸੀ ਵੀ ਖਾਓ ਤੇ ਅੰਗਰੇਜ਼ੀ ਵੀ ਖਾਓ। ਖਾਣ ਪਾਣ ਦੇ ਪਰਹੇਜ਼ ਬਾਰੇ ਅਸੀਂ ਰੌਲਾ ਪਾਉਂਦੇ ਹਾਂ, ਵਰਜਿਸ਼ਾਂ ਬਾਰੇ ਅਸੀਂ ਰੌਲਾ ਪਾਉਂਦੇ ਹਾਂ।
ਹੂੰ
ਅਸੀਂ ਕਹਿੰਦੇ ਦਵਾਈਆਂ ਸਭ ਤੋਂ ਐਂਡ ਤੇ ਕੰਮ ਕਰਦੀ, ਪਹਿਲਾਂ ਤੁਹਾਡਾ ਪਰਹੇਜ਼ ਕੰਮ ਕਰਦਾ। ਅਸੀਂ ਕਿਉਂ ਰੌਲਾ ਪਾਉਂਦੇ ਹਾਂ? ਅੱਜ ਸਾਡੇ ਖੁਰਾਕ ਦੇ ਵਿੱਚੋਂ ਸਾਨੂੰ ਲੋਕਾਂ ਨੇ ਬੋਲ ਦਿੱਤਾ, ਹਾਏ ਤੂੰ ਦੇਸੀ ਘਿਓ ਖਾਏਗਾ ਤੇਰਾ ਕੋਲੇਸਟ੍ਰੋਲ ਵੱਧ ਜਾਊਗਾ। ਉਹ ਭਾਈ ਸਾਹਿਬ, ਜਿਹੜਾ ਤੁਸੀਂ ਇਹ ਦੂਜੇ ਰਿਫਾਈਨਡ ਖਾ ਰਹੇ ਹੋ, ਡਾਲਡੇ ਖਾ ਰਹੇ ਹੋ, ਪਾਮ ਆਇਲ ਖਾ ਰਹੇ ਹੋ, ਇਹ ਤੁਹਾਨੂੰ ਸਭ ਤੋਂ ਵੱਡਾ ਟ੍ਰਾਈਗਲਿਸਰਾਈਡ ਵਧਾਉਣ ਦਾ, ਕੋਲੇਸਟ੍ਰੋਲ ਵਧਾਉਣ ਦਾ ਕਾਰਕ ਹੈ।
ਫਿਰ ਸਰ ਇਹ ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਜਿਹੜੇ ਹਾਰਟ ਅਟੈਕ ਹੁਣ ਹਾਲ ਹੀ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੂੰ ਆ ਰਹੇ ਨੇ ਉਹਦਾ?
ਉਹ ਭਾਜੀ, ਜਿਹੜੀ ਮਿਓਨੀਜ਼ ਖਾ ਰਹੇ ਹੋ, ਕਿੱਦਾਂ ਬਣਦੀ ਉਹ? ਉਹ ਰਿਫਾਈਨਡ ਨੂੰ ਰਗੜ ਕੇ ਮਿਓਨੀਜ਼ ਬਣਦੀ ਹੈ। ਕਿੱਡੇ ਚਾਅ ਨਾਲ ਖਾਂਦੇ ਆਪਾਂ। ਪਾ ਬਹੁ ਬਰਗਰ ਚ ਮਿਓਨੀਜ਼ ਪਾ, ਪਾ ਵੀ ਭਰਾ ਪੀਜ਼ੇ 'ਚ ਪਾ, ਲਿਕੁਇਡ ਚੀਜ਼ ਹੋਰ ਪਾ, ਫਲਾਨਾ ਹੋਰ ਪਾ, ਢਮਕਾਨਾ ਹੋਰ ਪਾ। ਉਹਨੂੰ ਪੁੱਛੋ ਆਪਾਂ ਪਚਾਣ ਲਈ ਕੀ ਕਰਦੇ ਪਏ ਉਹਦੇ ਲਈ? ਕੁਛ ਕਰਦੇ ਪਚਾਣ ਲਈ?
ਹੂੰ
ਬੈਠੇ ਆ ਬਸ ਆਪਾਂ। ਲੋਕੀ ਮੈਨੂੰ ਆ ਕਹਿੰਦੇ, ਡਾਕਟਰ ਸਾਹਿਬ ਟੈਸਟ ਨਹੀਂ ਕਰਾਉਣੇ, ਸਾਨੂੰ ਡਰ ਲੱਗਦਾ ਵੇ ਕਿਤੇ ਬਿਮਾਰੀ ਨਾ ਨਿਕਲੇ। ਉਹ ਭਰਾ, ਜੇ ਬਿਮਾਰੀ ਨਿਕਲੇ ਉਹ ਇਲਾਜ ਹੋ ਜੂ ਉਹਦਾ, ਤੇਰੀ ਉਮਰ ਬਚ ਜੂ। ਜੇ ਕੋਈ ਬੰਦਾ ਪੂਰਾ ਹੋ ਜਾਂਦਾ ਕੋਲੇਸਟ੍ਰੋਲ ਕਰਕੇ, ਗੁਨੇਗਾਰ ਰੱਬ ਨੂੰ ਬਣਾ ਦਿੰਦੇ ਆ।
ਹੂੰ।